ਕਈ ਵਾਰ ਵਿਦੇਸ਼ੀ ਤਾਕਤਾਂ ਦੇਸ਼ ਦੇ ਮਾਹੌਲ ਖਰਾਬ ਕਰਨ ਨੂੰ ਕਿਸੇ ਦੇ ਨੁਕਸਾਨ ਨਫੇ ਕਰ ਦਿੰਦੀਆਂ। ਸਾਡਾ ਭਰਾ ਵੀ ਇਸੇ ਗੱਲ ਦਾ ਸ਼ਿਕਾਰ ਹੋਇਆ ਵਾ।
ਨੂੰ ਯਾਦ ਕਰਕੇ ਭਾਵੁਕ ਹੁੰਦੇ ਹੋ?
ਸਾਡਾ ਖੂਨ ਸੀ, ਅੱਜ ਉਹ ਜਿਹੜੀ ਪਾਵਰ 'ਚ ਉਹ ਹੁੰਦਾ, ਸ਼ਾਇਦ ਇਹ ਪਿਛਲੇ ਲੀਡਰਾਂ ਨੇ ਸੋਚਿਆ ਵੀ ਨਹੀਂ ਸੀ। ਅਠਾਸੀ ਦੇ ਵਿੱਚ ਹੜ੍ਹ ਆ ਗਏ ਜਦੋਂ ਉਹ ਐਮ ਐਲ ਏ ਸੀ। ਉੱਥੇ ਮੈਂ ਘਰ ਬੈਠਾ ਸੀ, ਮੇਰੀ ਤਾਈ ਦੇ ਕੋਲ ਆ ਕੇ ਜਦੋਂ ਉਹਨੇ ਆਪਣੇ ਜਰਾਬਾਂ ਲਾਹੀਆਂ ਤਾਂ ਉਹਦੇ ਨਹੁੰ ਗਲੇ ਹੋਏ ਸੀ ਪੈ ਪਾਣੀ ਦੇ ਵਿੱਚ ਰਹਿ ਰਹਿ ਕੇ। ਮੈਂ ਜੀ ਤਾਈ ਨੇ ਪੁੱਛਿਆ, ਤੇਰੇ ਪੈਰ ਗਲ ਗਏ, ਆਹ ਦੇਖ ਚਿੱਟੇ ਹੋਏ ਪਏ ਆ। ਕਹਿੰਦਾ, ਮਾਂ ਉੱਥੇ ਮਾਵਾਂ ਤੇਰੇ ਵਰਗੀਆਂ ਡੁੱਬੀਆਂ ਬੈਠੀਆਂ ਮੇਰੇ ਇਲਾਕੇ ਦੀਆਂ, ਮੇਰੇ ਤੂੰ ਪੈਰਾਂ ਵੱਲ ਦੇਖੀ ਜਾਂਦੀ, ਮੈਂ ਤਾਂ ਉੱਥੇ ਮਾਵਾਂ ਨੂੰ ਬਚਾਉਣਾ, ਮੇਰੇ ਪੈਰਾਂ ਨੂੰ ਛੱਡ। ਕਈ ਵਾਰ ਵਿਦੇਸ਼ੀ ਤਾਕਤਾਂ ਦੇਸ਼ ਦੇ ਮਾਹੌਲ ਖਰਾਬ ਕਰਨ ਨੂੰ ਕਿਸੇ ਦੇ ਨੁਕਸਾਨ ਨਫੇ ਕਰ ਦਿੰਦੀਆਂ ਨੇ। ਸਾਡਾ ਭਰਾ ਵੀ ਇਸੇ ਗੱਲ ਦਾ ਸ਼ਿਕਾਰ ਹੋਇਆ ਵਾ। ਪੰਜਾਬ 'ਚ ਨੰਬਰ ਵਨ ਵੋਟ 'ਤੇ ਜਿੱਤਿਆ ਸ਼ਹੀਦ ਡਾਕਟਰ ਸਤਪਾਲ ਪਰਾਸ਼ਰ। ਇਸ ਕਰਕੇ ਸਿਕਿਉਰਟੀਆਂ ਤਾਂ ਜ਼ਰੂਰੀ ਆ।
ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਕੇ ਭਾਵੁਕ ਹੁੰਦੇ ਹੋ?
ਹੁੰਦੇ ਆ, ਹੁੰਦਾ ਕਿ ਨਹੀਂ। ਸਾਡਾ ਖੂਨ ਸੀ, ਅੱਜ ਉਹ ਜਿਹੜੀ ਪਾਵਰ 'ਚ ਉਹ ਹੁੰਦਾ, ਸ਼ਾਇਦ ਇਹ ਪਿਛਲੇ ਲੀਡਰਾਂ ਨੇ ਸੋਚਿਆ ਵੀ ਨਹੀਂ ਸੀਗਾ। ਉਹ ਇਹੋ ਜਿਹਾ ਦੇਸ਼ ਭਗਤ ਬੰਦਾ ਸੀਗਾ। ਇੱਕ ਵਾਰੀ ਮੈਂ ਤੁਹਾਨੂੰ ਉਹਦੀ ਥੋੜ੍ਹੀ ਜਿਹੀ ਗੱਲ ਸਾਂਝੀ ਕਰਨੀ ਚਾਹੁੰਦਾ ਵਾਂ। ਅਠਾਸੀ ਦੇ ਵਿੱਚ ਹੜ੍ਹ ਆ ਗਏ ਜਦੋਂ ਉਹ ਐਮ ਐਲ ਏ ਸੀਗਾ। ਉੱਥੇ ਮੈਂ ਘਰ ਬੈਠਾ ਸੀ, ਮੇਰੀ ਤਾਈ ਦੇ ਕੋਲ ਆ ਕੇ ਜਦੋਂ ਉਹਨੇ ਆਪਣੇ ਜਰਾਬਾਂ ਲਾਹੀਆਂ ਤਾਂ ਉਹਦੇ ਨਹੁੰ ਗਲੇ ਹੋਏ ਸੀ ਪੈ ਪਾਣੀ ਦੇ ਵਿੱਚ ਰਹਿ ਰਹਿ ਕੇ। ਮੈਂ ਜੀ ਤਾਈ ਨੇ ਪੁੱਛਿਆ, ਤੇਰੇ ਪੈਰ ਗਲ ਗਏ, ਆਹ ਦੇਖ ਚਿੱਟੇ ਹੋਏ ਪਏ ਆ। ਕਹਿੰਦਾ, ਮਾਂ ਉੱਥੇ ਮਾਵਾਂ ਤੇਰੇ ਵਰਗੀਆਂ ਡੁੱਬੀਆਂ ਬੈਠੀਆਂ ਮੇਰੇ ਇਲਾਕੇ ਦੀਆਂ, ਮੇਰੇ ਤੂੰ ਪੈਰਾਂ ਵੱਲ ਦੇਖੀ ਜਾਂਦੀ, ਮੈਂ ਤਾਂ ਉੱਥੇ ਮਾਵਾਂ ਨੂੰ ਬਚਾਉਣਾ, ਮੇਰੇ ਪੈਰਾਂ ਨੂੰ ਛੱਡ। ਐਸੀ ਭਾਵਨਾ, ਇਹੋ ਜਿਹੀ ਸੋਚ ਜਿਹੜੇ ਬੰਦਿਆਂ ਦੀ ਹੁੰਦੀ ਆ, ਉਹ ਇਹ ਤਾਂ ਲੋਕ ਵੋਟਾਂ ਲੈਂਦੇ ਆ, ਬਾਅਦ ਚ ਤੂੰ ਕੌਣ ਤੇ ਮੈਂ ਕੌਣ। ਅਸੀਂ ਕਹਾਂਗੇ
ਜੇ ਉਹ ਨਾਲ ਹੁੰਦੇ, ਇੱਕ ਭਰਾ ਦੀ ਮੋਰਲ ਸਪੋਰਟ ਹੁੰਦੀ, ਉਹ ਕਮੀ ਕਿੰਨੀ ਕੁ ਖਲਦੀ?
ਸਾਨੂੰ ਫਿਰ ਸ਼ਾਇਦ ਅਸੀਂ ਇਸ ਕੰਮ ਦੇ ਵਿੱਚ ਹੀ ਨਾ ਜਾਂਦੇ। ਉਹ ਆਪ ਇਕੱਲਾ ਹੀ ਬਹੁਤ ਸੇਵਾਦਾਰ ਤਕੜਾ ਸੀਗਾ। ਅਸੀਂ ਹੋਰ ਲੋਕਾਂ ਦੀ ਸੇਵਾ ਉਹਦੇ ਦੱਸੇ ਹੋਏ ਜੋ ਕਹਿੰਦਾ ਉਹ ਕਰਦੇ। ਉਹ ਸੇਵਾਦਾਰ ਬੰਦਾ ਸੀਗਾ, ਤਾਂ ਹੀ ਉਹ ਇਸ ਗੱਲ ਦਾ ਸ਼ਿਕਾਰ ਹੋ ਗਿਆ। ਲੋਕੀ ਦੇਖਦੇ ਸੀ ਵੀ ਇਹ ਕੱਲ੍ਹ ਦਾ ਛੋਟਾ ਜਿਹਾ ਜਵਾਕ ਇਹ ਇੰਨਾ ਉੱਪਰ ਚਲੇ ਗਿਆ ਆ ਸੇਵਾ ਭਾਵਨਾ ਕਰਦਾ ਕਰਦਾ, ਇਸ ਕਰਕੇ ਉਹਨੂੰ ਜਾਨ ਗਵਾਉਣੀ ਪਈ। ਕਈ ਵਾਰ ਵਿਦੇਸ਼ੀ ਤਾਕਤਾਂ ਦੇਸ਼ ਦੇ ਮਾਹੌਲ ਖਰਾਬ ਕਰਨ ਨੂੰ ਕਿਸੇ ਦੇ ਨੁਕਸਾਨ ਨਫੇ ਕਰ ਦਿੰਦੀਆਂ। ਸਾਡਾ ਭਰਾ ਵੀ ਇਸੇ ਗੱਲ ਦਾ ਸ਼ਿਕਾਰ ਹੋਇਆ ਵਾ।
ਨੂੰ ਯਾਦ ਕਰਕੇ ਭਾਵੁਕ ਹੁੰਦੇ ਹੋ?
ਸਾਡਾ ਖੂਨ ਸੀ, ਅੱਜ ਉਹ ਜਿਹੜੀ ਪਾਵਰ 'ਚ ਉਹ ਹੁੰਦਾ, ਸ਼ਾਇਦ ਇਹ ਪਿਛਲੇ ਲੀਡਰਾਂ ਨੇ ਸੋਚਿਆ ਵੀ ਨਹੀਂ ਸੀ। ਅਠਾਸੀ ਦੇ ਵਿੱਚ ਹੜ੍ਹ ਆ ਗਏ ਜਦੋਂ ਉਹ ਐਮ ਐਲ ਏ ਸੀ। ਉੱਥੇ ਮੈਂ ਘਰ ਬੈਠਾ ਸੀ, ਮੇਰੀ ਤਾਈ ਦੇ ਕੋਲ ਆ ਕੇ ਜਦੋਂ ਉਹਨੇ ਆਪਣੇ ਜਰਾਬਾਂ ਲਾਹੀਆਂ ਤਾਂ ਉਹਦੇ ਨਹੁੰ ਗਲੇ ਹੋਏ ਸੀ ਪੈ ਪਾਣੀ ਦੇ ਵਿੱਚ ਰਹਿ ਰਹਿ ਕੇ। ਮੈਂ ਜੀ ਤਾਈ ਨੇ ਪੁੱਛਿਆ, ਤੇਰੇ ਪੈਰ ਗਲ ਗਏ, ਆਹ ਦੇਖ ਚਿੱਟੇ ਹੋਏ ਪਏ ਆ। ਕਹਿੰਦਾ, ਮਾਂ ਉੱਥੇ ਮਾਵਾਂ ਤੇਰੇ ਵਰਗੀਆਂ ਡੁੱਬੀਆਂ ਬੈਠੀਆਂ ਮੇਰੇ ਇਲਾਕੇ ਦੀਆਂ, ਮੇਰੇ ਤੂੰ ਪੈਰਾਂ ਵੱਲ ਦੇਖੀ ਜਾਂਦੀ, ਮੈਂ ਤਾਂ ਉੱਥੇ ਮਾਵਾਂ ਨੂੰ ਬਚਾਉਣਾ, ਮੇਰੇ ਪੈਰਾਂ ਨੂੰ ਛੱਡ। ਪਰ ਵਿਦੇਸ਼ੀ ਤਾਕਤਾਂ ਦੇਸ਼ ਦੇ ਮਾਹੌਲ ਖਰਾਬ ਕਰਨ ਨੂੰ ਕਿਸੇ ਦੇ ਨੁਕਸਾਨ ਨਫੇ ਕਰ ਦਿੰਦੀਆਂ ਨੇ। ਸਾਡਾ ਭਰਾ ਵੀ ਇਸੇ ਗੱਲ ਦਾ ਸ਼ਿਕਾਰ ਹੋਇਆ ਵਾ। ਪੰਜਾਬ 'ਚ ਨੰਬਰ ਵਨ ਵੋਟ 'ਤੇ ਜਿੱਤਿਆ ਸ਼ਹੀਦ ਡਾਕਟਰ ਸਤਪਾਲ ਪਰਾਸ਼ਰ। ਇਸ ਕਰਕੇ ਸਿਕਿਉਰਟੀਆਂ ਤਾਂ ਜ਼ਰੂਰੀ ਆ।
ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਕੇ ਭਾਵੁਕ ਹੁੰਦੇ ਹੋ?
ਹੁੰਦੇ ਆ, ਹੁੰਦਾ ਕਿ ਨਹੀਂ, ਸਾਡਾ ਖੂਨ ਸੀ ਅੱਜ ਉਹ ਜਿਹੜੀ ਪਾਵਰ 'ਚ ਉਹ ਹੁੰਦਾ, ਸ਼ਾਇਦ ਇਹ ਪਿਛਲੇ ਲੀਡਰਾਂ ਨੇ ਸੋਚਿਆ ਵੀ ਨਹੀਂ ਸੀਗਾ। ਉਹ ਇਹੋ ਜਿਹਾ ਦੇਸ਼ ਭਗਤ ਬੰਦਾ ਸੀਗਾ। ਇੱਕ ਵਾਰੀ ਮੈਂ ਤੁਹਾਨੂੰ ਉਹਦੀ ਥੋੜ੍ਹੀ ਜਿਹੀ ਗੱਲ ਸਾਂਝੀ ਕਰਨੀ ਚਾਹੁੰਦਾ ਵਾਂ। ਅਠਾਸੀ ਦੇ ਵਿੱਚ ਹੜ੍ਹ ਆ ਗਏ ਜਦੋਂ ਉਹ ਐਮ ਐਲ ਏ ਸੀਗਾ। ਉੱਥੇ ਮੈਂ ਘਰ ਬੈਠਾ ਸੀ, ਮੇਰੀ ਤਾਈ ਦੇ ਕੋਲ ਆ ਕੇ ਜਦੋਂ ਉਹਨੇ ਆਪਣੇ ਜਰਾਬਾਂ ਲਾਹੀਆਂ ਤਾਂ ਉਹਦੇ ਨਹੁੰ ਗਲੇ ਹੋਏ ਸੀ ਪੈ ਪਾਣੀ ਦੇ ਵਿੱਚ ਰਹਿ ਰਹਿ ਕੇ। ਮੇਰੀ ਤਾਈ ਨੇ ਪੁੱਛਿਆ, ਤੇਰੇ ਪੈਰ ਗਲ ਗਏ, ਆਹ ਦੇਖ ਚਿੱਟੇ ਹੋਏ ਪਏ ਆ। ਕਹਿੰਦਾ, ਮਾਂ ਉੱਥੇ ਮਾਵਾਂ ਤੇਰੇ ਵਰਗੀਆਂ ਡੁੱਬੀਆਂ ਬੈਠੀਆਂ ਮੇਰੇ ਇਲਾਕੇ ਦੀਆਂ, ਮੇਰੇ ਤੂੰ ਪੈਰਾਂ ਵੱਲ ਦੇਖੀ ਜਾਂਦੀ, ਮੈਂ ਤਾਂ ਉੱਥੇ ਮਾਵਾਂ ਨੂੰ ਬਚਾਉਣਾ, ਮੇਰੇ ਪੈਰਾਂ ਨੂੰ ਛੱਡ। ਐਸੀ ਭਾਵਨਾ, ਇਹੋ ਜਿਹੀ ਸੋਚ ਜਿਹੜੇ ਬੰਦਿਆਂ ਦੀ ਹੁੰਦੀ ਆ ਉਹ, ਇਹ ਤਾਂ ਲੋਕ ਵੋਟਾਂ ਲੈਂਦੇ ਆ, ਬਾਅਦ ਚ ਤੂੰ ਕੌਣ ਤੇ ਮੈਂ ਕੌਣ। ਅਸੀਂ ਕਹਾਂਗੇ
ਜੇ ਉਹ ਨਾਲ ਹੁੰਦੇ, ਇੱਕ ਭਰਾ ਦੀ ਮੋਰਲ ਸਪੋਰਟ ਹੁੰਦੀ, ਉਹ ਕਮੀ ਕਿੰਨੀ ਕੁ ਖਲਦੀ ਹੈ?
ਸਾਨੂੰ ਫਿਰ ਸ਼ਾਇਦ ਅਸੀਂ ਇਸ ਕੰਮ ਦੇ ਵਿੱਚ ਹੀ ਨਾ ਜਾਂਦੇ। ਉਹ ਆਪ ਇਕੱਲਾ ਹੀ ਬਹੁਤ ਸੇਵਾਦਾਰ ਤਕੜਾ ਸੀਗਾ। ਅਸੀਂ ਹੋਰ ਲੋਕਾਂ ਦੀ ਸੇਵਾ ਉਹਦੇ ਦੱਸੇ ਹੋਏ ਜੋ ਕਹਿੰਦਾ ਉਹ ਕਰਦੇ। ਉਹ ਸੇਵਾਦਾਰ ਬੰਦਾ ਸੀਗਾ, ਤਾਂ ਹੀ ਉਹ ਇਸ ਗੱਲ ਦਾ ਸ਼ਿਕਾਰ ਹੋ ਗਿਆ। ਲੋਕੀ ਦੇਖਦੇ ਸੀ ਵੀ ਇਹ ਕੱਲ੍ਹ ਦਾ ਛੋਟਾ ਜਿਹਾ ਜਵਾਕ ਇਹ ਇੰਨਾ ਉੱਪਰ ਚਲੇ ਗਿਆ ਆ ਸੇਵਾ ਭਾਵਨਾ ਕਰਦਾ ਕਰਦਾ, ਇਸ ਕਰਕੇ ਉਹਨੂੰ ਜਾਨ ਗਵਾਉਣੀ ਪਈ।